ਦੁਨੀਆ ਹੋ ਗਿਆ ਹੋ ਗਈ ਇਕੱਠੀ ਦੁਨੀਆ, ਕੋਈ ਮੋੜ ਨਹੀਂ ਬਣਾਉਂਦਾ ਤੇ ਜਲੇਬੀਆਂ ਕੋ ਬਹਿ ਕੇ ਵੱਟ ਤੇ, ਕਿਤੇ ਅਲਗੋਜ਼ਾ ਕਿਤੇ ਢੋਲ ਵੱਜਦਾ ਓ, ਕਿਤੇ ਅਲਗੋਜ਼ਾ ਕਿਤੇ ਢੋਲ ਵੱਜਦਾ, ਮੇਲੇ ਵਿੱਚ ਮੋਢੇ ਨਾਲ ਮੋਢਾ ਵੱਜਦਾ, ਮੇਲੇ ਵਿੱਚ ਮੋਢੇ ਨਾਲ ਮੋਢਾ ਵੱਜਦਾ। ਪੱਕੀ ਗੋਲੀ ਦਾ ਖੜਾਕਾ ਬੋਲਦਾ ਬਈ, ਪੱਕੀ ਗੋਲੀ ਦਾ, ਗੋਲੀ ਦਾ ਖੜਾਕਾ ਬੋਲਦਾ। ਸੱਤ ਜੇ ਬੰਦੂਕ ਚੱਲ ਗਈ ਨਾਰੀਏ, ਨਾਰੀਏ, ਨੀ ਅੰਦਰ ਬੜਾ ਦੇ ਨਗਰੀ, ਨੀ ਬੰਦਾ ਮਾਰੀਏ, ਨੀ ਬੰਦਾ ਮਾਰੀਏ ਓ। ਰੱਬ ਸਾਡੇ ਹੱਥਾਂ ਵਿੱਚ ਵੇਖ ਸੋਹਣੀਏ ਨੀ ਅੱਜ ਕਿੰਜ ਖੜਕੇ, ਤਾੜ ਤਾੜ ਆਉਂਦੀ ਏ ਆਵਾਜ਼ ਸੱਪਾਂ ਦੀ ਜੋ ਅੰਬਰ ਗੱਜਦੇ, ਤਾੜ ਤਾੜ ਆਉਂਦੀ ਏ ਆਵਾਜ਼ ਸੱਪਾਂ ਦੀ ਜੋ ਅੰਬਰ ਗੱਜਦੇ। ਬਿਜਲੀਆਂ ਵਾਂਗੂ ਦੇਖ ਚੱਲਦੀਆਂ ਬਾਹਾਂ ਕਿੰਨਾ ਜੋਸ਼ ਭਰਿਆ ਹੋ, ਬਿਜਲੀਆਂ ਵਾਂਗੂ ਦੇਖ ਚੱਲਦੀਆਂ ਬਾਹਾਂ ਕਿੰਨਾ ਜੋਸ਼ ਭਰਿਆ। ਤੇਰਾ ਜੇ ਹੌਸਲੇ ਹੋ ਜਿੱਤਣੇ ਮੈਦਾਨ ਕਦੇ ਵੀ ਹਾਰਿਆ ਓ। ਪੱਠੀ ਪੱਠੀ ਚੱਲ ਪਈ ਗੰਦੇ ਨੀ ਤੇ ਵੈਰੀ ਨੀ, ਪਦਮਾ ਕਹਿੰਦਾ ਕੱਟਾ ਨਾ ਤੂੰ ਪਰਖ ਦਲੇਰੀ ਨੀ। ਗੋਰਖਨਾਥ ਦੇ ਦਿੱਲੀ ਹੋ ਕੰਨ ਬਣਾ ਕੇ ਬਹਿ ਜੂਗਾ, ਨਾ ਮੰਨੀ ਤਾਂ ਜੱਟ ਪਰਾਂਦਾ ਨਾਲ ਹੀ ਲੈ ਜੂਗਾ, ਨਾ ਮੰਨੀ ਤਾਂ ਜੱਟ ਪਰਾਂਦਾ ਨਾਲ ਹੀ ਲੈ ਜੂਗਾ। ਓ। ਤੇਰੇ ਲਈ ਅਸੀਂ ਝੂਮਰਾਂ ਪਾਉਂਦੇ, ਇੱਕ ਵਾਰੀ ਸਾਡੇ ਵੱਲ ਵੇਖ ਜਰਾ। ਸਾਨੂੰ ਝੂਮ ਕੇ ਚੜ੍ਹੀ ਏ ਜਵਾਨੀ, ਰੰਗ ਗੋਰਾ, ਓ ਰੰਗ ਗੋਰਾ ਤੇ ਅੱਖ ਮਸਤਾਨੀ, ਓ ਸਾਡੇ ਬਾਗਾਂ ਵਿੱਚ, ਓ ਸਾਡੇ ਬਾਗਾਂ ਵਿੱਚ ਆਈ ਏ ਬਹਾਰ। ਛਿੰਝ ਦੀ ਤਿਆਰੀ ਹੋ ਗਈ, ਢੋਲ ਵੱਜਦੇ, ਕੱਸ ਕੇ ਲੰਗੋਟੇ ਆਏ ਛੇ ਗੱਜ ਦੇ, ਲਿਸ਼ਕਦੇ ਨੇ ਪਿੰਡੇ ਗੁੰਨੇ ਹੋਏ ਤੇਲ ਦੇ, ਮਾਰਦੇ ਨੇ ਛਾਲਾਂ ਨਾਲੇ ਲੱਡ ਮੇਲ ਦੇ। ਕਿਤੋਂ ਨੂੰ ਰਹਿਣਾ ਨੇ ਹੱਲੇ ਢਾਹ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਉਹ ਕੱਢ ਕੇ ਹਿੱਕ ਤੋਰ ਲੈ, ਵਸਦਾ ਗੱਭਰੂਆ ਮੇਰੇ ਵਿੱਚ, ਮੈਂ ਸੱਪ ਹੋਵਾਂ ਲੜਦਾ ਕਾਲਜੇ ਤੇਰੇ। 300 ਕਾਨੀ ਸਿਆਲ ਦੀ, ਉਹ ਮੇਰੇ ਹੱਕ ਦਮ ਕੇ ਸ਼ਮਸ਼ੀਰ, ਉਹ ਨੀ ਉਹ ਪੱਤਿਆਂ ਵਾਂਗੂ ਝੜਨਗੇ, ਉਹ ਜਦੋਂ ਮਾਰੇ ਜੱਟ ਨੇ ਤੀਰ ਓ। ਲੱਗਿਆ ਮੇਲਾ ਜੱਗ ਵੇਖਣ ਨੂੰ ਆਇਆ ਏ, ਤੂੰ ਨਾ ਆਇਓ ਸਾਨੂੰ ਕਿਉਂ ਨਾ ਰਜਾਇਆ ਏ। ਦੁੱਲਾ ਕਹਿੰਦਾ ਲੱਦੀ ਇੱਕ ਮਾਰੇ ਮਿਹਣਾ ਨੀ, ਅਕਬਰ ਦੁੱਖ ਨਾਲ ਜੋੜ ਦੇਣਾ ਨੀ। ਹੁਣ ਜਾਂਦੀ ਕਦੋਂ ਵੀ ਲਾਹੌਰ ਆਊਗਾ, ਭੱਜ ਕੇ ਨਾ ਦੁੱਲੇ ਕੋਲੋਂ ਦਿੱਲੀ ਜਾਊਗਾ। ਬੇਗਮਾਂ ਦੇ ਪੈਰਾਂ ਵਿੱਚ ਪਾ ਦੂੰ ਬੇੜੀਆਂ, ਅੰਦਰ ਬਲੇਲਾਂ ਨਾਲ ਰੋਕ ਦੇਣੀਆਂ, ਅੰਦਰ ਬਲੇਲਾਂ ਨਾਲ ਰੋਕ ਦੇਣੀਆਂ, ਪਿੰਜਰੇ ਮੈਂ ਦਿੱਲੀ ਕਿਲੇ ਤੇ ਢਾਹ ਦੂੰਗਾ। ਦਿੱਲੀ ਦਾ ਦਰਬਾਰ ਵੀ ਕੰਬਣ ਲਾ ਦੂੰਗਾ, ਦਿੱਲੀ ਦਾ ਦਰਬਾਰ ਵੀ ਕੰਬਣ ਲਾ ਦੂੰਗਾ।
ਹੈਲੋ। ਬਹੁਤ ਹੀ ਖੂਬਸੂਰਤ ਪੇਸ਼ਕਾਰੀ ਭੰਗੜੇ ਦੀ। ਕੋਚ ਦੀਦਾਰ ਸਿੰਘ, ਜਿਨ੍ਹਾਂ ਦਾ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਨਾਂ, ਅਲੱਗ-ਅਲੱਗ ਟੀਮਾਂ ਇਹਨਾਂ ਦੀਆਂ ਦੇਸ਼ ਵਿਦੇਸ਼ ਦੇ ਵਿੱਚ ਆਪਣਾ ਨਾਮਣਾ ਕਰ ਚੁੱਕੀਆਂ। ਸੋ ਇਹ ਪੇਸ਼ਕਾਰੀ ਸਰਦਾਰ ਦੀਦਾਰ ਸਿੰਘ, ਉਹਨਾਂ ਦੀ ਟੀਮ ਦੇ ਵੱਲੋਂ। ਸੋ ਇਸ ਤੋਂ ਬਾਅਦ ਮੈਂ ਹੁਣ ਬੇਨਤੀ ਕਰਾਂਗਾ, ਗੱਤਕਾ ਦੇ ਇੰਚਾਰਜ ਸਾਹਿਬਾਨ, ਉਹ ਕਿਰਪਾ ਕਰਕੇ ਗੱਤਕਿਆਂ ਦਾ ਪ੍ਰਦਰਸ਼ਨ ਜਿਹੜਾ ਹੈ ਉਹ ਸ਼ੁਰੂ ਕਰਵਾਉਣ, ਗੱਤਕਾ ਪ੍ਰਦਰਸ਼ਨ ਸ਼ੁਰੂ ਕਰਵਾਇਆ ਜਾਵੇ। ਸਾਡੇ ਦਰਮਿਆਨ ਪ੍ਰੈਸ ਤੋਂ ਜੀ ਰਾਜੂ ਧੀਮਾਨ ਜੀ ਔਰ ਰਾਜ ਕੁਮਾਰ ਘਈ, ਇਹ ਸਾਡੇ ਦਰਮਿਆਨ ਇੱਥੇ ਪਹੁੰਚੇ, ਸਾਰਿਆਂ ਦਾ ਹੀ ਬਹੁਤ ਬਹੁਤ ਸਵਾਗਤ। ਸੋ ਅੱਜ ਅਲੱਗ-ਅਲੱਗ ਵੰਨਗੀ ਆਪਾਂ ਦੇਖਾਂਗੇ ਇਹਨਾਂ ਵਿਰਾਸਤੀ ਖੇਡਾਂ ਦੇ ਵਿੱਚ।
ਸੋ ਲਗਾਤਾਰ ਡੀਸੀ ਸਾਹਿਬ ਹੋਰਾਂ ਦੇ ਵੱਲੋਂ ਮੀਟਿੰਗਾਂ ਦਾ ਸਿਲਸਿਲਾ, ਏਡੀਸੀ ਮੈਮ ਉਹਨਾਂ ਦੀ ਅਗਵਾਈ ਦੇ ਵਿੱਚ, ਐਸਡੀਐਮ ਸਾਹਿਬ।